ਪੰਜਾਬ ਦੇ ਸਰਕਾਰੀ ਹਸਪਤਾਲ ਵੈਸੇ ਤਾਂ ਆਪਣੀਆਂ ਸੇਵਾਵਾਂ ਕਾਰਨ ਹਮੇਸ਼ਾ ਚਰਚਾ ਵਿੱਚ ਰਹਿੰਦੇ ਨੇ ਪਰ ਹੁਸ਼ਿਆਰਪੁਰ ਤੇ ਪਠਾਨਕੋਟ ਦੇ ਹਸਪਤਾਲਾਂ ਨੇ ਸੂਬੇ ਦੇ ਵਿੱਚ ਵੱਡਾ ਮਾਨ ਹਾਸਲ ਕੀਤਾ ਹੈ ਪ੍ਰੋਗਰਾਮ ਕਾਇਆ ਕਲਪ ਦੇ ਤਹਿਤ ਜਿੱਥੇ ਪਠਾਨਕੋਟ ਦੇ ਹਸਪਤਾਲ ਨੇ ਪਹਿਲਾ ਨੰਬਰ ਹਾਸਲ ਕੀਤਾ ਉੱਥੇ ਹੀ ਹੁਸ਼ਿਆਰਪੁਰ ਦੇ ਹਸਪਤਾਲ ਨੂੰ ਦੂਜਾ ਨੰਬਰ ਮਿਲਿਆ ਜਦਕਿ ਪਠਾਨਕੋਟ ਹਸਪਤਾਲ ਨੂੰ 2 ਲੱਖ ਰੁਪਏ ਵੀ ਇਨਾਮ ਦੇ ਵਜੋਂ ਮਿਲੇ ਨੇ 2023-24 ਤੇ 23-24 ਦੇ ਅਸੈਸਮੈਂਟ ਵਿੱਚ ਕਾਇਰਕੁਦੀ ਅਸੈਸਮੈਂਟ ਵਿੱਚ ਸਾਡਾ ਸਿਵਲ ਹਸਪੀਟਲ ਪਠਾਨਕੋਟ ਡਿਸਟ੍ਰਿਕਟ ਹਸਪੀਟਲ ਜਿਹੜਾ ਹੈ ਇਹ 1 ਨੰਬਰ ਤੇ ਆਇਆ ਹੈਗਾ ਪੂਰੇ ਸੂਬੇ ਵਿੱਚ ਪੂਰੇ ਪੰਜਾਬ ਵਿੱਚ ਇਹਦੇ ਵਿੱਚ ਜਿਹੜੇ ਮਾਪਦੰਡ ਸੀਗੇ ਚੈਕਿੰਗ ਦੇ ਜਿਹੜਾ ਅਸੈਸਰਸ ਆਏ ਸੀਗੇ ਕਿ ਹੁਸ਼ਿਆਰਪੁਰ ਤੋਂ ਆਏ ਸੀਗੇ ਗੁਰਦਾਸਪੁਰ ਤੋਂ ਆਏ ਸੀਗੇ ਉਹਨਾਂ ਨੇ ਬੜੀ ਹੀ সূਖਸ਼ਮਤਾ ਨਾਲ ਜਿਹੜੀ ਹੈ ਜਾਂਚ ਕੀਤੀ ਸੀਗੀ ਤੇ ਉਸ ਜਾਂਚ ਵਿੱਚ ਸਾਡੇ 91 ਜਿਹੜੇ ਹੈਗੇ ਆ 91 ਨੰਬਰ ਜਿਹੜੇ 100 ਵਿੱਚੋਂ ਆਏ ਹੈਗੇ ਜਿਸ ਅਧਾਰ ਤੇ ਸਾਨੂੰ 1 ਨੰਬਰ ਦਿੱਤਾ ਗਿਆ ਹੈਗਾ ਸਾਡੀ ਕੋਸ਼ਿਸ਼ ਇਹੀ ਰਹੇਗੀ ਕਿ ਇਹ ਜਿਹੜਾ ਸਥਾਨ ਹੈਗਾ ਇਹ ਅਗਲੇ ਸਾਲ ਵੀ ਜਿਹੜਾ ਮੇਨਟੇਨ ਕੀਤਾ ਜਾਏ ਤੇ ਦੇ ਲਈ ਜਿਹੜਾ ਸਾਡਾ ਸਟਾਫ ਹੈਗਾ ਇਹ ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈਗੀ ਚਾਹੇ ਸਾਡਾ ਪੈਰਾਮੈਡੀਕਲ ਸਟਾਫ ਹੈ ਚਾਹੇ ਸਾਡੇ ਗਾਰਡ ਟੈਂਟੈਂਟ ਹੈ ਚਾਹੇ ਸਫਾਈ ਸੇਵਕ ਹੈਗੇ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਜਿਸ ਕਰਕੇ ਅਸੀਂ ਪਹਿਲੇ ਨੰਬਰ ਤੇ ਆਪ ਆਏ ਹੈਗੇ ਸਰ ਕਿਹੜੀ ਕਿਹੜੀ ਚੀਜ਼ਾਂ ਦੀ ਇਹਦੇ ਦੌਰਾਨ ਚੈਕਿੰਗ ਹੋਈ ਸੀ ਇਹਦੇ ਵਿੱਚ ਹਰ ਚੀਜ਼ ਦੀ ਬੜੀ ਹੀ ਸੂਖਸ਼ਮਤਾ ਨਾਲ ਜਾਂਚ ਹੁੰਦੀ ਹੈਗੀ ਹੈ ਚਾਹੇ ਉਹ ਇਕੁਪਮੈਂਟ ਹੈਗਾ ਹੈ ਚਾਹੇ ਉਹ ਸਾਫ ਸਫਾਈ ਦਾ ਕੰਮ ਹੈਗਾ ਹੈ ਚਾਹੇ ਉਹ ਪੇਸ਼ੈਂਟ ਕੇਅਰ ਦੀ ਗੱਲ ਹੈਗੀ ਹੈ ਜਾਂ ਜਿਹੜਾ ਰਿਕਾਰਡ ਕੀਪਿੰਗ ਹੈਗਾ ਹੈ ਜਿਹੜਾ ਇਹ ਸਾਰੀ ਸਾਰੀ ਚੀਜ਼ਾਂ ਦੀ ਜਗ੍ਹਾ ਕੀਤੀ ਜਾਂਦੀ ਹੈਗੀ ਮੈਂ ਡਾਕਟਰ ਸਵਾਤੀ ਐਸਐਮਓ ਇਨਚਾਰਜ ਸਿਵਲ ਹਸਪੀਟਲ ਹੁਸ਼ਿਆਰਪੁਰ ਨਾਲ ਮੇਰੇ ਡਾਕਟਰ ਮਨਮੋਹਨ ਸਿੰਘ ਜੀ ਹੈ ਇਹ ਵੀ ਐਸਐਮਓ ਹੈਗੇ ਆ ਇੱਥੇ ਇਹ ਕੁਝ ਭਾਗਾਂ ਦਾ ਕੰਮ ਇੱਥੇ ਇਹਨਾਂ ਨੇ ਸੰਭਾਲਿਆ ਹੋਇਆ ਜਿਸ ਤਰ੍ਹਾਂ ਕਿ ਮਟੈਂਟੀ ਦਾ ਔਰ ਐਮਰਜੈਂਸੀ ਤੇ ਓਟੀ ਤੇ ਮੈਂ ਮੈਨੂੰ ਇਹ ਦੱਸਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡਾ ਸਿਵਲ ਹਸਪੀਟਲ ਹੁਸ਼ਿਆਰਪੁਰ ਜਿਹੜਾ ਹੈਗਾ ਕਿ ਕਾਇਆ ਕਲ ਪ੍ਰੋਗਰਾਮ ਦੇ ਅੰਡਰ ਸੈਕੰਡ ਪੋਜੀਸ਼ਨ ਆਈ ਹੈ ਜੋ ਕਿ ਪੰਜਾਬ ਦੇ ਵਿੱਚ ਇਸ ਹਸਪਤਾਲ ਨੇ ਪਹਿਲੀ ਵਾਰੀ ਇਹ ਅਚੀਵ ਕੀਤੀ ਹੈ ਇਸ ਕਾਇਕਲਪ ਦਾ ਪ੍ਰੋਗਰਾਮ ਜਿਹੜਾ ਹੈਗਾ ਇਹ ਗਵਰਨਮੈਂਟ ਦੇ ਅੰਡਰ ਹੈ ਸ਼ੁਰੂ ਹੋਇਆ ਸੀਗਾ 2015 ਦੇ ਵਿੱਚ ਇਸ ਦਾ ਮੇਨ ਮਕਸਦ ਹੈ ਹੈਗਾ ਕਿ ਜਿਹੜੇ ਸਰਕਾਰੀ ਹਸਪਤਾਲ ਹੈ ਜਿਨ੍ਹਾਂ ਦੀ ਇੱਕ 노ਸ਼ਨ ਹੁੰਦੀ ਸੀਗੀ ਕਿ ਬਹੁਤ ਹੀ ਗੰਦੇ ਔਰ ਇੱਥੇ ਸਹੀ ਧਰ ਨਾਲ ਨਹੀਂ ਇਲਾਜ ਕੀਤਾ ਜਾਂਦਾ ਉਹਨਾਂ ਨੂੰ ਅਪਗ੍ਰੇਡ ਕਰਕੇ ਵਧੀਆ ਢੰਗ ਨਾਲ ਮਰੀਜ਼ਾਂ ਦੇ ਸਾਹਮਣੇ ਪੇਸ਼ ਕਰਨਾ ਔਰ ਮਰੀਜ਼ਾਂ ਨੂੰ ਅਲੋਕ ਇਤਨੂੰ ਮੁੱਖ ਰੱਖਦੇ ਹੋਏ ਉਹ ਸੇਵਾਵਾਂ ਜਿਹੜੀਆਂ ਹੈਗੀਆਂ ਪ੍ਰਾਈਵੇਟ ਦੇ ਮੁਕਾਬਲੇ ਇਸ ਨਾਲ ਖੜੀਆਂ ਕਰਨਾ ਹੈਗਾ ਇਸ ਦੇ ਅੰਡਰ 300 ਚੈੱਕ ਪੁਆਇੰਟਸ ਹੈਗੇ ਜਿਨ੍ਹਾਂ ਦੇ ਅੰਡਰ ਕੀ ਚੈਕਿੰਗ ਹੁੰਦੀ ਹੈ ਹਸਪੀਟਲ ਦੀ ਬਾਹਰੋਂ ਐਸੈਸਰ ਆਉਂਦੇ ਹੈਗੇ ਔਰ ਸਾਨੂੰ ਸਰਕਾਰ ਨੇ ਹਸਪੀਟਲ ਐਡਮਿਨਿਸਟਰेटर ਦਿੱਤੇ ਹੋਏ ਨੇ ਜਿਹੜਾ ਕੀ ਇਹਨੂੰ ਚੈਕਿੰਗ ਕਰਦੇ ਹੈਗੇ ਆ ਕਿ ਇਹ ਸਹੀ ਢੰਗ ਨਾਲ ਇੱਥੇ ਕੰਮ ਹੋ ਰਿਹਾ ਹੈਗਾ ਕਿ ਨਹੀਂ ਹੋ ਰਿਹਾ ਇਨ ਚੈੱਕਪੁਆਇੰਟਸ ਦੇ ਅੰਦਰ ਜਿਸ ਤਰ੍ਹਾਂ ਕਿ ਸਭ ਤੋਂ ਪਹਿਲਾਂ ਆਉਂਦੀ ਹੈਗੀ ਹੈ ਸਵੱਛਤਾ ਸਫਾਈ ਸਫਾਈ ਹੋਣੀ ਬਹੁਤ ਜ਼ਰੂਰੀ ਹੈ ਔਰ ਇਹ ਹਰ ਨਾਗਰਿਕ ਦਾ ਔਰ ਹਰ ਮਰੀਜ਼ ਦਾ ਹੱਕ ਹੈਗਾ ਕਿ ਹਸਪੀਟਲ 'ਚ ਜਿੱਥੇ ਕਿ ਉਹਦਾ ਸਟੇ ਹੈਗਾ ਬਿਮਾਰੀ ਦੇ ਦੌਰਾਨ ਉਹ ਰਹਿੰਦਾ ਹੈ ਆਰਾਧ ਵਾਲਾ ਉਹਦਾ ਸਾਫ਼ ਹੋਵੇ ਸੈਕਿੰਡ ਹੈਗਾ ਉਹਦੇ 'ਚ ਮੈਡੀਸਿਨ ਦੀ ਅਵੇਲੇਬਿਲਿਟੀ ਔਰ ਪੇਸ਼ੈਂਟ ਨੂੰ ਜਿਹੜਾ ਹੈਗਾ ਟਾਇਲਟਸ ਦੀ ਜਿਹੜੀ ਪ੍ਰੋਬਲਮ ਨਾ ਆਏ ਔਰ ਜਿਹੜਾ ਸਟਾਫ ਦਾ ਵਤੀਰਾ ਹੈ ਪੇਸ਼ੈਂਟ ਦੇ ਨਾਲ ਜਿਸ ਟਾਈਮ ਤੇ ਉਹ ਹਸਪੀਟਲ ਚ ਹੈ ਬਹੁਤ ਹੀ ਵਧੀਆ ਢੰਗ ਦਾ ਹੋਵੇ ਤਾਂ ਕਿ ਉਹਨੂੰ ਤਕਲੀਫ ਨਾ ਹੋਵੇ ਤੁਹਾਨੂੰ ਇਹ ਦੱਸਿਆ ਰਿਹਾ ਹੈਗਾ ਕਿ ਇਹ ਪ੍ਰੋਗਰਾਮ ਜਿਹੜਾ ਹੈਗਾ ਇਸ ਪ੍ਰੋਗਰਾਮ ਦੇ ਨਾਲ ਇੱਕ ਸਾਡੇ ਕੋਲ ਇਕੋ ਫ੍ਰੈਂਡਲੀ ਚੈਕਲਿਸਟਾ ਵੀ ਨਾਲ ਜੋੜਿਆ ਗਿਆ ਹੈਗਾ ਜਿਸ ਵਿੱਚ ਕੇ ਸਾਡੇ ਹਸਪੀਟਲ ਦੇ 91% ਆਏ ਹੈਗੇ ਔਰ ਮੈਂ ਦੱਸਣਾ ਖੁਲਕੇ ਕਿ ਤਾਇਆ ਕਲਬ ਦੇ ਵਿੱਚ 90% ਲੈ ਕੇ ਅਸੀਂ ਸੈਕਿੰਡ ਪੋਜੀਸ਼ਨ ਤੇ ਆਏ ਅਸੀਂ ਮਿਹਨਤ ਕਰਦੇ ਰਵਾਂਗੇ ਅੱਗੇ ਵੀ ਅਸੀਂ ਇਹਨੂੰ ਹੋਰ ਜ਼ਿਆਦਾ ਵਧੀਆ ਬਣਾ ਕੇ ਨੰਬਰ 1 ਅਚੀਵ ਕਰਨ ਦੀ ਕੋਸ਼ਿਸ਼ ਕਰਾਂਗੇ ਥੈਂਕ ਯੂ